ਲਓ ਵੀ ਦਰਸ਼ਕੋ, ਇਸ ਟਾਈਮ ਆਪਾਂ ਹੈਗੇ ਆ ਰਾਜਸਥਾਨ ਦੇ ਟੂਰ ਤੇ। ਰਾਜਸਥਾਨ ਦੇ ਆਪਾਂ ਅਲਵਰ ਜ਼ਿਲ੍ਹੇ ਦੇ ਵਿੱਚ ਆ। ਅਲਵਰ ਅਲਵਰ ਤੋਂ ਪੰਜਾਹ ਕਿਲੋਮੀਟਰ ਦੇ ਲਗਭਗ ਇੱਕ ਮਚਾੜੀ ਕਸਬਾ ਪੈਂਦਾ, ਪਿੰਡ ਪੈਂਦਾ ਮਚਾੜੀ। ਇਸ ਸਮੇਂ ਆਪਾਂ ਉਸ ਜਗ੍ਹਾ ਦੇ ਉੱਪਰ ਪਹੁੰਚੇ ਆ। ਮਚਾੜੀ ਦਾ ਕਿਲ੍ਹਾ ਵੀ ਆ, ਇੱਥੋਂ ਦਿਖਦਾ ਹੋਊਗਾ, ਮੈਂ ਤੁਹਾਨੂੰ ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਇੱਥੋਂ ਹੋਊਗਾ ਘੱਟੋ ਘੱਟ ਅੱਧਾ ਕੁ ਕਿਲੋਮੀਟਰ ਦੀ ਦੂਰੀ ਤੇ ਹੋਊਗਾ। ਤੇ ਅਸਲ ਵਿੱਚ ਜਿੱਥੇ ਮੈਂ ਤੁਹਾਨੂੰ ਲੈ ਕੇ ਆਇਆ, ਜਿਹੜੀ ਤੁਹਾਨੂੰ ਮੈਂ ਉਹ ਚੀਜ਼ ਦਿਖਾਉਣੀ ਆ, ਉਹ ਦੁਨੀਆ ਦੀ ਉਹ ਅਨੋਖੀ ਚੀਜ਼ ਆ। ਮੈਂ ਕਦੇ ਨਾ ਹਜੇ ਤੱਕ ਇਹ ਦੇਖੀ ਆ, ਹੋ ਸਕਦਾ ਕਿਤੇ ਕਿਸੇ ਹੋਰ ਦੇਸ਼ 'ਚ ਹੋਵੇ, ਪਰ ਮੇਰੇ ਮੇਰੀਆਂ ਨਜ਼ਰਾਂ ਨਾਲ ਆਪਾਂ ਸਭ ਕੁਝ ਦੇਖਦੇ ਹਾਂ YouTube ਦੇ ਉੱਪਰ, ਪਰ ਮੈਂ ਇਹ ਚੀਜ਼ ਕਿਤੇ ਨਹੀਂ ਦੇਖੀ ਹੈਗੀ। ਇਹਨੂੰ ਕਹਿੰਦੇ ਨੇ ਰਾਣੀ ਦਾ ਖੂਹ। ਇਹ ਮਚਾੜੀ ਦੇ ਵਿੱਚ ਪੈਂਦਾ ਰਾਣੀ ਦਾ ਖੂਹ। ਤੇ ਜਾਣੀ ਹੁਣ ਇਹਦੀ ਹਾਲਤ ਥੋੜ੍ਹੀ ਜਿਹੀ ਖਸਤਾ ਹੋ ਗਈ ਸੀ, ਗੌਰਮੈਂਟ ਨੇ ਸਾਂਭੀ ਆ। ਰਾਣੀ ਦਾ ਖੂਹ ਕਿਹਾ ਜਿਹਾ, ਇਹੋ ਜਿਹਾ ਖੂਹ ਤੁਸੀਂ ਦੇਖਿਆ ਹੀ ਨਹੀਂ ਹੋਣਾ ਕਦੇ। ਆਜੋ ਚੱਲੀਏ, ਆਪਾਂ ਤੁਹਾਨੂੰ ਹੁਣ ਖੂਹ ਦਿਖਾਉਂਦੇ ਹਾਂ ਵੀ ਰਾਣੀ ਦਾ ਖੂਹ ਕਿਹੋ ਜਿਹਾ ਸੀਗਾ। ਦੇਖ ਕੇ ਬਈ ਦੰਦ ਜੁੜਦੇ ਨੇ। ਰਾਣੀ ਦਾ ਖੂਹ, ਹਿੰਦੀ 'ਚ ਰਾਣੀ ਕਾ ਕੂਆ ਬੋਲਦੇ ਨੇ ਇਹਨੂੰ। ਆਹ ਦੇਖੋ ਬਾਈ, ਇਹ ਖੂਹ ਆ, ਕੋਈ ਬਿਲਡਿੰਗ ਨਹੀਂ ਹੈਗੀ। ਪਰ ਆਹ ਦੇਖੋ ਤੁਸੀਂ, ਥੱਲੇ ਨੂੰ ਦੇਖਦੇ ਜਾਇਓ ਵੀ ਇਹ ਖੂਹ ਕਿਹਾ ਜਾ। ਦੇਖੋ ਦੇਖੋ, ਆਹ ਦੇਖੋ, ਆਹ ਝਰੋਖੇ ਦੇਖੋ ਤੁਸੀਂ। ਆਹ ਜਿਹੜਾ ਤੁਸੀਂ ਸਾਹਮਣੇ ਦੇਖਦੇ ਹੋ, ਇੱਥੋਂ ਨਾ ਗੁਪਤ ਸੁਰੰਗਾਂ ਆਉਂਦੀਆਂ ਸੀਗੀਆਂ। ਸੁਰੰਗਾਂ ਦੇ ਰਾਹੀਂ ਰਾਣੀ ਮਹਿਲ ਦੇ ਵਿੱਚੋਂ ਉਰੇ ਨਹਾਉਣ ਲਈ ਆਉਂਦੀ ਸੀਗੀ। ਆਹ ਦੇਖੋ ਇੱਕ ਥੱਲੇ ਜਿਵੇਂ ਨਾ, ਉਹ ਦੇਖੋ ਜਿਹੜੀ ਸਭ ਤੋਂ ਨੀਚੇ ਆ, ਜਿੱਥੇ ਤੁਹਾਨੂੰ ਪੌੜੀਆਂ ਦਿਖਦੀਆਂ ਹੋਣਗੀਆਂ, ਉੱਥੇ ਦੀ ਰਾਹੀਂ ਰਾਣੀ ਆਉਂਦੀ ਸੀਗੀ ਸੁਰੰਗ ਰਾਹੀਂ ਤੇ ਇੱਥੋਂ ਨਹਾ ਕੇ। ਤੇ ਆਲੇ ਦੁਆਲੇ ਇਹਦੇ ਨਾ ਉਰੇ ਇੱਕ ਮੰਦਿਰ ਵੀ ਬਣਿਆ ਏ। ਉਹ ਦੇਖੋ ਜਿਹੜਾ ਉਹ ਦਿਖਦਾ ਨਾ ਤੁਹਾਨੂੰ ਆ, ਇਹਦੇ ਕੋਲ ਉੱਥੇ ਮੰਦਿਰ ਵੀ ਆ। ਇੱਥੇ ਰਾਣੀ ਬੈਠ ਵੀ ਸਕਦੀ ਸੀਗੀ, ਕਿਉਂਕਿ ਇਹ ਨਾ ਬਣਾਇਆ ਇਸ ਜ ਲਈ ਸੀਗਾ ਵੀ ਉਰੇ ਹਵਾ ਆਉਂਦੀ ਸੀਗੀ ਠੰਡੀ ਬਹੁਤ ਜ਼ਿਆਦਾ। ਤੇ ਬਾਕੀ ਹੁਣ ਇਹਨੂੰ ਸਰਕਾਰ ਸਾਂਭ ਰਹੀ ਆ, ਹੋ ਸਕਦਾ ਹੋਵੇ ਵੀ ਆਪਾਂ ਨੇ ਦੇਖ ਲਿਆ, ਅੱਗੇ ਤੋਂ ਬਾਅਦ ਉਰੇ ਦੇਖਣਾ ਸਿਰਫ ਉੱਪਰੋਂ ਉੱਪਰੋਂ ਆ, ਥੱਲੇ ਨਹੀਂ। ਚਲੋ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਥੱਲੇ ਜਾ ਕੇ ਦਿਖਾਉਂਦੇ ਆ ਵੀ ਕਿੱਦਾਂ ਰਾਣੀ ਦਾ ਕੂਆ। ਮੈਂ ਇੱਕੋ ਇੱਕ ਤੁਹਾਨੂੰ ਕਿਉਂ ਕਹਿ ਰਿਹਾ ਵੀ ਦੁਨੀਆ ਦੇ ਉੱਤੇ ਇੱਕੋ ਇੱਕ ਆ ਇਹ। ਆਹ ਦੇਖੋ ਹੁਣ ਆਪਾਂ ਇਹ ਨਾ ਵਿੱਚ ਝਰੋਖੇ ਬਣੇ ਵੇ ਨੇ ਵੀ ਜਿਵੇਂ ਗਰਮੀਆਂ ਦੇ ਵਿੱਚ ਆ ਕੇ ਇੱਥੇ ਉਹ ਰਹਿੰਦੇ ਵੀ ਹੋਣਗੇ, ਰਾਣੀ ਇੱਥੇ ਰਹਿੰਦੀ ਹੋਊਗੀ ਆ ਕੇ ਗਰਮੀਆਂ ਦੇ ਵਿੱਚ ਇੱਥੇ ਆ ਕੇ। ਇਹਨੂੰ ਘੱਟੋ ਘੱਟ ਇਹ ਬਾਰਾਂ ਤੇਰਾਂ ਸੌ ਸਾਲ ਪੁਰਾਣਾ ਦੱਸਿਆ ਜਾਂਦਾ ਇਹ ਖੂਹ ਆ ਜਿਹੜਾ। ਤੇ ਬਾਕੀ ਤੁਸੀਂ ਇਹਦੀ ਖੂਬਸੂਰਤੀ ਦੇਖੀ ਜਾਓ ਵੀ ਮੈਂ ਤਾਂ ਕਦੇ ਦੇਖਿਆ ਹੀ ਹੈ ਨਹੀਂ। ਆਪਾਂ YouTube ਦੇ ਉੱਪਰ ਵੀ ਦੇਖਦੇ ਹਾਂ ਤੇ ਗੂਗਲ ਵੀ ਕਰ ਲਓ ਤੁਸੀਂ ਰਾਣੀ ਕਾ ਕੂਆ ਤੁਸੀਂ। ਬਾਕੀ ਆਪਣੇ ਚੈਨਲ ਆ Sony Balpur, ਤੁਸੀਂ ਉਹਦੇ ਤੇ ਇਹ ਵੀਡੀਓ ਦੇਖ ਰਹੇ ਹੋ। ਲਓ ਲਓ, ਹੁਣ ਆਪਾਂ ਹੋਰ ਥੱਲੇ ਆ ਗਏ ਤੇ ਆਹ ਸੀਗਾ ਜਿੱਥੇ ਰਾਣੀ ਆ ਕੇ ਬਹਿੰਦੀ ਸੀ, ਮੈਂ ਤੁਹਾਨੂੰ ਦਿਖਾਇਆ ਸੀਗਾ। ਆਪਾਂ ਪਰਲੇ ਪਾਸੇ ਤੋਂ ਤੁਹਾਨੂੰ ਥੋੜ੍ਹਾ ਜਿਹਾ ਜਗ੍ਹਾ ਜਾ ਕੇ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ ਵੀ ਇਹ ਇਹ ਨਾ ਅਸਲ ਦੇ ਵਿੱਚ ਮੈਂ ਹੁਣ ਥੋੜ੍ਹੀ ਜ਼ਿਆਦਾ ਗੌਰ ਕਰੀ ਆ, ਇਹ ਇੱਕ ਮੰਦਰ ਬਣਾਇਆ ਵਾ ਸੀਗਾ ਅੰਦਰੇ ਮੰਦਰ। ਆਹ ਦੇਖੋ, ਉਰੇ ਵੀ ਪੂਜਾ ਵੀ ਉਰੇ ਕਰਦੇ ਸੀਗੇ ਉਹ। ਇਹ ਤੁਸੀਂ ਮਾੜਾ ਜਿਹਾ ਧਿਆਨ ਨਾਲ ਦੇਖੋ ਵੀ ਆਪਾਂ ਥੋੜ੍ਹੀ ਜਿਹੀ ਜਾ ਕੇ, ਲੱਗਦਾ ਤਾਂ ਡਰ ਆ ਵੀ ਤੁਹਾਨੂੰ ਮੈਂ ਥੱਲਾ ਵੀ ਦਿਖਾਵਾਂ ਇਹਦਾ। ਤੇ ਆਹ ਥੱਲੇ ਤੋਂ ਤੁਸੀਂ ਉੱਪਰ ਤੱਕ ਦੇਖਦੇ ਜਾਓ ਵੀ ਕਿਵੇਂ ਝਰੋਖੇ ਜਿਹੇ ਨੇ ਚਾਰੇ ਪਾਸੇ। ਇੱਕ ਤਾਂ ਬਾਈ ਡਰ ਲੱਗਦਾ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ ਵੀ ਥੱਲੇ ਜਾ ਕੇ ਵੀ। ਊਂ ਤਾਂ ਅਸੀਂ ਦੇਖ ਕੇ ਆਏ ਹਾਂ ਵੀ, ਪਰ ਦੁਨੀਆ ਦੀ ਅਨੋਖੀ ਚੀਜ਼ ਆ ਬਾਈ ਇਹ। ਜੇ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਕਰ ਦਿਓ, ਮਿਹਰਬਾਨੀ, ਧੰਨਵਾਦ। ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ।